ਫੋਨ ਖਿੱਚ ਲੈਂਦੇ ਹੁੰਦੇ ਨੇ। ਆਹ ਚੈੱਕ ਕਰੋ ਜੀ। ਉਹ ਚੱਲ ਮਾਮਾ, ਮਾਮਾ ਰਹੇਗਾ।
ਉਹ ਡਾਰਕ ਬਲੂ।
ਗੁਰਦੁਆਰਾ ਰਾੜਾ ਸਾਹਿਬ ਪਹੁੰਚ ਗਏ ਜੀ ਅਸੀਂ। ਹੁਣ ਮੱਥਾ ਮੁੱਥਾ ਟੇਕਦੇ ਹਾਂ ਅੰਦਰ ਜਾ ਕੇ।
हेलो गाइस, कैसे हो आप लोग?
ਜਲੰਧਰ ਚ ਆ ਗਈ ਬਾੜ। ਸਾਨੂੰ ਲੱਗਦਾ ਸਾਡੇ ਘਰ ਘੁਰ ਨਾ ਰੁੜ ਗਏ ਹੋਣ। ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ? ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਚੱਲੇ ਸੀਗੇ ਗੁਰਦੁਆਰਾ ਰਾੜਾ ਸਾਹਿਬ। ਜਲੰਧਰ ਤੋਂ ਰਾੜਾ ਸਾਹਿਬ ਗੁਰਦੁਆਰੇ ਚੱਲੇ ਆ ਜੀ। ਤੇ ਆਪਣੇ ਨਾਲ ਇਹ ਗੁਰਜੀਤ, ਇਹੀ ਮੋਟਰਸਾਈਕਲ ਇਹਨੇ ਲਿਆ ਸੀਗਾ ਨਵਾਂ, ਤੇ ਉਹਦੀ ਖੁਸ਼ੀ ਕਹਿ ਲੋ, ਕਿਹਾ ਸੀ, ਮੂੰਹੋਂ ਕੱਢਿਆ ਸੀਗਾ ਵੀ ਅਸੀਂ ਜਾਵਾਂਗੇ ਮੱਥਾ ਟੇਕਣ। ਤੇ ਅੱਜ ਸਮਾਂ ਲੱਗਾ ਸੀ ਦੋਵਾਂ ਨੂੰ, ਤੇ ਤਾਂ ਕਰਕੇ ਅੱਜ ਸੰਡੇ ਆ, ਨਾਲੇ ਸਾਰੀ ਅੱਜ ਬੰਦ ਹੈ, ਤੁਸੀਂ ਦੇਖ ਸਕਦੇ ਹੋ। ਤੇ ਤਾਂ ਕਰਕੇ ਜੀ ਅੱਜ ਅਸੀਂ ਚੱਲੇ ਆ ਮੱਥਾ ਟੇਕਣ, ਤੇ ਮਿਲਦੇ ਆ ਤੇ ਤੁਹਾਨੂੰ ਵਿਊ ਦਿਖਾਵਾਂਗੇ ਸਾਰਾ ਵੀ ਕਿਸ ਹਿਸਾਬ ਦਾ ਰਿਹਾ, ਕਿਵੇਂ ਰਿਹਾ ਸਾਰਾ ਸਫ਼ਰ। ਲੁਧਿਆਣੇ ਤੋਂ ਅੱਗੇ ਪੈ ਜਾਂਦਾ ਇਹ ਗੁਰਦੁਆਰਾ। ਮੈਂ ਆਪ ਪਹਿਲੀ ਵਾਰੀ ਚੱਲਿਆ ਤੇ ਦੇਖਦੇ ਆ ਗਾਇਸ। ਅਸੀਂ ਪਹੁੰਚ ਗਏ ਆ ਅਸੀਂ ਗੁਰੂ ਨਾਨਕ ਮਿਸ਼ਨ ਚੌਂਕ। ਇਹ ਸਾਡਾ ਯਾਰ ਖੜਾ ਆ, ਨਕੋਦਰ ਚੌਂਕ ਖੜੇ ਆ। ਇਹ ਮੇਰਾ ਯਾਰ ਨਕੋਦਰ ਚੌਂਕ ਰਹਿੰਦਾ ਗੁਰਦੁਆਰੇ, ਮਣੀ ਸਿੰਘ, ਬਾਬਾ ਮਣੀ ਸਿੰਘ ਜੀ। ਹਾਂਜੀ, ਕਿੱਦਾਂ ਫੇ ਮਣੀ? ਕਿਸ ਚੀਜ਼ ਦੀਆਂ ਲਾਹਨਤਾਂ ਪਾਣੀਆਂ ਨੇ ਤੂੰ? ਆ ਗੁਰਦੁਆਰੇ ਲੈ ਚੱਲੀਏ।
ਆ ਗੁਰਦੁਆਰਾ ਲੈ ਚੱਲੀਏ। ਹੋਰ ਸੁਣਾ।
ਅਸੀਂ ਦੋਵੇਂ ਹੀ ਚੱਲੇ ਸੀਗੇ ਜੀ ਗੁਰਦੁਆਰੇ। ਗਾਇਸ, ਵਿਊ ਚੈੱਕ ਕਰ ਸਕਦੇ ਹੋ ਤੁਸੀਂ ਜਲੰਧਰ ਦਾ, ਸਵੇਰ ਸਵੇਰ ਦਾ ਵਿਊ ਹੈ ਇਹ। ਆਪਾਂ BMC ਚੌਂਕ ਪਹੁੰਚ ਗਏ ਗਾਇਸ। ਆਹ ਚੈੱਕ ਕਰੋ ਤੁਸੀਂ, ਆਹ ਭਾਈ ਆਪਣੇ ਗੁਰਜਿੰਦਰ ਭਾਈ ਚਲਾ ਰਹੇ ਨੇ ਬਾਈਕ। ਤੇ ਇੱਧਰ ਸਾਡਾ MVD ਮਾਲ, ਇੱਧਰ ਵੀ ਆਈਦਾ ਘੁੰਮਣ ਘਾਮਣ। ਤੇ ਅੱਜ ਤੇ ਅਸੀਂ ਚੱਲੇ ਆਂ ਗੁਰਦੁਆਰਾ ਮੱਥਾ ਟੇਕਣ। ਲੁਧਿਆਣੇ ਤੋਂ ਅੱਗੇ ਕਹਿ ਰਿਹਾ ਗੁਰਜਿੰਦਰ 100 ਕਿਲੋਮੀਟਰ ਕਹਿੰਦਾ ਹੈਗਾ ਆ, ਤੇ 100 ਕਿਲੋਮੀਟਰ ਪੈ ਜਾਂਦਾ ਆਪਾਂ ਨੂੰ, ਮਤਲਬ ਦੂਰ ਹੈ, 100 ਕਿਲੋਮੀਟਰ ਹੈ ਜੀ, ਮਤਲਬ ਦੂਰ ਹੈ ਕਾਫੀ। ਬਾਕੀ ਦੇਖਦੇ ਹਾਂ ਜੀ ਕਿਵੇਂ ਰਹਿੰਦਾ। ਵਿਊ ਚੈੱਕ ਕਰੋ ਆ ਤੁਸੀਂ ਇੱਧਰ ਦਾ। ਭਾਈ ਚਲਾ ਰਹੇ ਨੇ ਮੋਟਰਸਾਈਕਲ। ਅਸੀਂ PAP ਚੌਂਕ ਗਾਇਸ ਅਸੀਂ ਪਾਰ ਕਰ ਲਿਆ। ਹੁਣ ਅਸੀਂ ਅੱਗੇ ਆ ਗਿਆ, PAP ਚੌਂਕ ਤੋਂ ਕਾਫੀ ਅੱਗੇ ਆ ਗਿਆ। ਸਾਰਾ ਕੈਂਟ ਏਰੀਆ ਹੈ, ਦਾਣਾ ਮੰਡੀ, ਰਾਮਾ ਮੰਡੀ ਪਾਰ ਕਰ ਲਿਆ ਸੀ। ਤੇ ਸਵੇਰ ਦਾ ਟਾਈਮ ਹੈ, ਟਾਈਮ ਹੋਏ ਨੇ 9:45 ਵੱਜ ਗਏ ਨੇ। ਦੇਖੋ ਕਿੰਨੇ ਕੁ ਵਜੇ ਤੱਕ ਅਸੀਂ ਪਹੁੰਚ ਜਾਣਾ। ਤੇ ਗੁਰਜਿੰਦਰ ਭਾਈ ਦਾ ਹਾਲ ਸੁਣੋ, ਭਾਈ ਘਰੇ ਰੋਟੀ ਖਾਂਦੇ ਖਾਂਦੇ, ਮੈਂ ਪੁੱਛਿਆ, ਮੈਂ ਕਿਹਾ ਘਰੇ ਕੀ ਕਹਿ ਕੇ ਆਇਆ? ਭਾਈ ਕਹਿੰਦੇ ਰੋਟੀ ਖਾ ਕੇ ਮੈਂ ਸਿੱਧਾ ਚੱਪਲਾਂ ਪਾ ਕੇ ਬਾਹਰ ਆ ਗਿਆ। ਕਹਿੰਦਾ ਮੰਮੀ ਨੂੰ ਕਹਿ ਕੇ ਆਇਆ ਮੈਂ ਇੱਥੇ ਹੀ ਚੱਲਾਂ ਵਾਂ। ਇੱਧਰ ਇਹ ਲੁਧਿਆਣੇ ਦੀ ਕਲਾ ਹੈ, ਦੇਖ ਲਓ ਜੀ।
ਇਹਨਾਂ ਵਰਗੇ ਵੀ ਹੈਗੇ ਨੇ ਘਰੇ। ਮੰਮੀ ਨੂੰ ਕਹਿੰਦਾ ਮੰਮੀ ਆ ਰਿਹਾ, ਕਹਿ ਕੇ ਲੁਧਿਆਣੇ ਚਲਾ ਗਿਆ। ਉਹ ਵਾਹ ਜੀ ਵਾਹ। ਇੱਧਰ ਵਿਊ ਚੈੱਕ ਕਰ ਸਕਦੇ ਹੋ ਗਾਇਸ। ਆਪਾਂ ਜਲੰਧਰ ਕੈਂਟ ਵੱਲ ਆ ਗਏ ਇਸ ਟਾਈਮ ਤੇ ਜਲੰਧਰ ਕੈਂਟ ਟੱਪ ਹੀ ਗਿਆ ਇੱਕ ਹਿਸਾਬ ਦਾ, ਤੇ ਤੱਲਣ ਰੋਡ ਵੱਲ ਆ ਗਏ ਅਸੀਂ। ਜਲੰਧਰ ਕੈਂਟ ਦਾ ਵੀ ਸਾਡੇ ਰੇਲਵੇ ਸਟੇਸ਼ਨ ਨਵਾਂ ਬਣਦਾ ਪਿਆ ਇਸ ਟਾਈਮ, ਬਹੁਤ ਵਧੀਆ ਮਤਲਬ ਬਣਦਾ ਪਿਆ। ਹੁਣ ਇਹਨਾਂ ਨੇ ਪੁਰਾਣਾ ਸਟੇਸ਼ਨ ਜਿਹੜਾ ਉਹਨੂੰ ਤੋੜ ਕੇ ਨਵਾਂ ਬਣਾਉਂਦੇ ਪਏ ਨੇ, ਕਾਫੀ ਵੱਡੀ ਇਨਵੈਸਟਮੈਂਟ। ਸਤਿ ਸ੍ਰੀ ਅਕਾਲ।
ਲੁਧਿਆਣਾ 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 ਲੁਧਿਆਣਾ
ਲੁਧਿਆਣੇ ਲੁਧਿਆਣੇ। ਤੁਹਾਡੀ ਭੈਣ ਨੂੰ ਤਿੰਨ ਤਿੰਨ ਚਾਰ ਚਾਰ ਭਈਏ ਚੱਲੇ ਨੇ। ਇੱਕ ਤਾਂ ਭਈਆ ਲੋਕ ਹਮਾਰਾ ਪੰਜਾਬ ਕੋ ਖਾ ਗਿਆ। ਮੈਂ ਗੁਰਜਿੰਦਰ ਵਰਗੇ ਵਗੈਰਾ ਸਾਰੇ ਕੱਢਦੇ ਨੇ ਆਪਾਂ।
ਬੜਾ ਸਮਝਾਇਆ ਕਲਵਾਸੀਆਂ ਨੂੰ, ਬੜਾ
ਹਾਂ ਬੜਾ ਸਮਝਾਇਆ। ਹੁਣ ਕਹਿੰਦੇ ਮੁੜ ਮੁੜ ਯਾਰ ਸਤਾਵੇ ਪਿੰਡ ਦਾ ਨਹਿਰ, ਪੰਜਾਬ ਦਾ ਨਹਿਰ।
ਸਮਝਾਇਆ ਜਾ ਗਿਆ।
ਲਓ ਜੀ, ਲਵਲੀ ਯੂਨੀਵਰਸਿਟੀ ਆ ਗਏ ਆਪਾਂ। ਇਹ ਵੀ ਰਾਹ 'ਚ ਪੈਂਦਾ ਜਦੋਂ ਆਪਾਂ ਲੁਧਿਆਣਾ ਰੋਡ ਤੋਂ ਸਿੱਧਾ ਜਲੰਧਰ ਨੂੰ ਆਉਂਦੇ ਆ, ਰਾਹ ਦੇ ਵਿੱਚ ਲਵਲੀ ਫਗਵਾੜੇ ਜਾਈਦਾ ਜਦੋਂ ਆਪਾਂ, ਤੇ ਰਾਹ ਦੇ ਵਿੱਚ ਆਂਦਾ ਜੀ ਲਵਲੀ ਯੂਨੀਵਰਸਿਟੀ।
ਫਗਵਾੜੇ ਜਾਂਦੇ ਜਦੋਂ
ਤੇ ਆ ਦੇਖੋ ਜੀ, ਲਵਲੀ ਪਹੁੰਚ ਗਏ ਆਪਾਂ। ਹੁਣ ਇੱਧਰੋਂ ਵੀ ਆਪਾਂ ਅੱਗੇ ਜਾਣਾ, ਪਰ ਤੇ ਦੇਖਦੇ ਆ ਗਾਇਸ ਕਿਵੇਂ ਰਹਿੰਦਾ ਵਿਊ। ਆ ਲੋ ਜੀ,
ਆਪਾਂ ਲੁਧਿਆਣੇ ਦਾ ਟੋਲ ਪਲਾਜ਼ਾ ਤੇ ਪਹੁੰਚ ਚੁੱਕੇ ਆ।
ਲੁਧਿਆਣੇ ਦਾ ਟੋਲ ਟੱਪ ਲਿੱਤਾ। ਲੁਧਿਆਣੇ ਦਾ ਟੋਲ ਹੈ ਇਹ।
ਲੁਧਿਆਣਾ ਦਾ ਟੋਲ ਪਲਾਜ਼ਾ।
ਹੁਣੇ ਰੁਕਿਆ ਤੇ ਇਹ ਲੱਤਾਂ ਬਾਹਾਂ ਦਰਦ ਕਰਨ ਲੱਗ। ਹਾਂ ਹਾਂ, ਪਿੱਛੇ ਚੈੱਕ ਕਰੋ ਗਾਇਸ, ਗ੍ਰੀਨਰੀ।
ਹਾਏ
ਅੱਛਾ, ਇਹ ਐਨਕ ਦਾ ਸੀ ਹਨਾ ਇਹ।
ਅੱਖਾਂ ਹੀ ਆ
ਅੱਖਾਂ ਹੀ ਗਿੱਡ ਪੈ ਗਈ ਏ।
ਸਾਲੇ, ਆਹ ਚੀਜ਼ ਬੜੀ ਦੁੱਖ ਰਹੀ ਮੇਰੀ ਯਾਰ।
ਕਿਹੜੀ ਭਾਈ? ਆ ਇੱਧਰ ਚੈੱਕ ਕਰੋ ਜੀ, ਹੁਣ ਟੋਲ ਤੇ ਖੜੇ ਆ। ਮੋਟਰਸਾਈਕਲ ਖੜਾ ਆਪਣਾ, ਗੱਡੀਆਂ ਲੰਘ ਰਹੀਆਂ ਨੇ।
ਹਾਂਜੀ ਹਾਂਜੀ ਗਾਇਸ, ਕੀ ਹਾਲ ਚਾਲ ਯਾਰ? ਮਾਮਾ ਉਹ ਵੀ ਠੀਕ ਹੈ ਭਾਈ। ਹੋਰ ਗੱਲਾਂ 'ਚ ਗੱਲਾਂ ਭੈਣ ਚ ਸੋਹਣਾ ਤੇ ਮੈਂ ਹੈਗਾ, ਬਸ ਕੁੜੀ ਕਿਉਂ ਨਹੀਂ ਸੈੱਟ ਹੁੰਦੀ ਪਈ ਕਿ ਨਹੀਂ?
ਮੈਂ ਵੀ ਠੀਕ ਠਾਕ ਜਾਵਾਂ, ਫਿਰ ਆਪਣੇ ਕਮੀ ਕੀ ਹੈ?
ਅਮਾ ਠੀਕ ਠਾਕ ਹੀ ਆ ਮੈਂ ਚ ਕਮੀ ਕੀ ਏ? ਪੈਸਾ ਪੈਸਾ ਭੈਣ ਦੀ ਲੰਨ ਪੈਸਾ।
ਹੈਗੇ ਤਾਂ ਠੀਕ ਠਾਕ ਆ, ਪੈਸਾ ਟਕਾ ਦੌਲਤ ਸਭ ਕੁਝ ਹੈ ਹਮਾਰੇ ਪਾਸ,
ਭਾਈ ਆਪਾਂ ਜੰਮੂ ਤੋਂ ਸਪੈਸ਼ਲ ਆਏ ਆ ਇੱਥੇ।
ਸਭ ਕੁਝ ਹੈ। ਹੈ ਮਾਰੀ ਜਾਂਦਾ
ਸਾਲਿਆ ਘੁੰਮ ਕੇ ਰਿਵਿਊ ਦਿਖਾ ਉੱਧਰਲਾ
ਕਿੱਧਰ ਦਾ
ਸਾਹਮਣੇ ਟੋਲ ਪਲਾਜ਼ਾ। ਗਾਇਸ ਚੈੱਕ ਕਰੋ ਮਾਮਾ, ਉੱਧਰ ਵਿਊ ਦਿਖਾ ਇੱਧਰ
ਕਾ ਐਕਸਚੇਂਜ ਕਰ ਲੀਆਂ ਜੀ। ਵਧੀਆ ਲੱਗਦਾ ਮਾਮਾ,
ਮੈਂ ਉਹ ਹਾਂ
ਜੋੜਨ ਸੰਧੂ ਲੱਗਦਾ 2 MB ਵਾਲਾ।
ਸਾਲਿਆ ਮੀਆਂ ਖਲੀਫਾ ਲੱਗਣ ਨਹੀਂ ਪਰਨੇ ਵਾਲੀ।
ਸਹੀ ਸਹੀ ਦੱਸ ਕਿੱਦਾਂ ਲੱਗ ਰਿਹਾ?
ਵਧੀਆ ਲੱਗ ਰਿਹਾ।
ਚੱਲ ਚਲੀਏ ਫਿਰ।
ਚਲੋ। ਓ ਐਨ ਕਿਹੜੀ ਖੁਸ਼ੀ ਦੱਬ ਲਈ ਏ, ਪਾ ਲੈ।
ਨਾਲੇ ਵਾਲਿਆ ਉਤਰਵਾਤੀ।
ਲੋ ਜੀ, ਤੁਰ ਪਿਆ ਗਾਈਜ਼ ਇੱਧਰੋਂ ਦੀ ਆਪਾਂ। ਟਾਈਮ ਵਾਹਵਾ ਹੋ ਜਾਣਾ ਸੀ, ਤਾਂ ਕਰਕੇ ਥੋੜੀ ਦੇਰ ਆਏ ਬਹਿ ਬਹਿ ਕੇ ਤੁਹਾਨੂੰ ਪਤਾ ਨਾ ਫਿਰ ਸਮਝ ਲਈਦਾ ਹੁੰਦਾ, ਤਾਂ ਕਰਕੇ ਮਾੜਾ ਸੈੱਟ ਸੁੱਟ ਤੇ ਹੋ ਗਏ। ਹੁਣ ਫਿਰ ਗੱਡੀ ਸਟਾਰਟ ਕਰਕੇ ਨਿਕਲ ਪਏ ਆ ਜੀ ਬਾਹਰ ਨੂੰ। ਤੇ ਹੁਣ ਕਿੱਥੇ ਪਹੁੰਚ ਗਏ ਗੁਰਜਿੰਦਰ ਭਾਈ ਆਪਾਂ?
ਆਪਾਂ ਲੁਧਿਆਣੇ।
ਲੁਧਿਆਣੇ ਪਹੁੰਚਣ ਵਾਲੇ ਆ ਆਪਾਂ। ਬਾਕੀ ਦੇਖਦੇ ਆ ਅੱਗੇ ਦਾ ਵਿਊ। ਟਾਈਮ 10:30। ਓਏ ਹੋਏ ਹੋਏ ਗਾਇਜ਼, ਵਿਊ ਚੈੱਕ ਕਰੋ ਤੁਸੀਂ ਇੱਧਰ ਦਾ ਗਾਇਜ਼, ਜਿਵੇਂ ਆਪਾਂ ਪਹਾੜੀ ਇਲਾਕੇ ਚੱਲੇ ਹੁੰਦੇ ਆ।
ਹਾਂਜੀ ਦੋਸਤੋ, ਕੀ ਹਾਲ ਹੈ? ਹਾਂਜੀ ਦੋਸਤੋ।
ਲੱਗੇ ਹੋਏ ਨੇ, ਚੱਕ ਡੋਰ ਲੱਗਾ ਆਈ ਓਏ। ਲੋ ਗਾਇਜ਼, ਟਾਈਮ ਹੋ ਗਏ ਨੇ 10:45 ਤੇ ਆ ਹੁਣ ਤੁਸੀਂ ਏਰੀਆ ਪਛਾਣ ਕੇ ਜਾਣਦੇ ਇਸ ਏਰੀਆ ਨੂੰ ਤੇ ਕਮੈਂਟ ਕਰਕੇ ਦੱਸੋ ਵੀ ਕਿਹੜੇ ਏਰੀਆ ਤੱਕ ਅਸੀਂ ਪਹੁੰਚ ਗਏ ਆ। ਲੁਧਿਆਣੇ ਤੋਂ ਤੱਕ ਹੀ ਹਾਂ। ਬਾਕੀ ਮੇਰਾ ਭਰਾ ਖਿੱਚੀ ਜਾਂਦਾ 200 ਦੀ ਸਪੀਡ ਤੇ ਮੋਟਰਸਾਈਕਲ ਹੈ ਆਪਣਾ, ਅੱਛਾ 60 ਤੇ 50 ਤੇ ਸੱਚ ਤੇ ਭਜਾਈ ਜਾਂਦਾ ਬੰਦਾ। ਸਾਰੇ ਹਾਈਵੇ ਵਗੈਰਾ ਹੀ ਪਾਰ ਕਰਕੇ ਅਸੀਂ ਇੱਧਰ ਪਿੰਡ ਦੇ ਵਿੱਚ ਆਏ ਆ ਤੇ ਰਾਹ ਬੜਾ ਖਰਾਬ ਹੈ ਇੱਧਰ ਦਾ। ਤੁਸੀਂ ਮੈਪ ਚੈੱਕ ਕਰ ਸਕਦੇ ਹੋ। ਰਾਸਤਾ ਰਹਿ ਗਿਆ ਜੀ ਹੁਣ ਸਾਡਾ 12 ਕਿਲੋਮੀਟਰ ਦਾ, 12 ਕਿਲੋਮੀਟਰ ਦਾ ਰਾਹ। ਰਾਹ ਬਹੁਤ ਮਾੜਾ ਜੀ ਇੱਧਰੋਂ ਦੀ। ਚੈੱਕ ਕਰ ਸਕਦੇ ਹੋ ਤੁਸੀਂ ਪਿੰਡ ਦਾ ਵਿਊ। ਗੁਰਦਿੰਦਰ ਭਾਈ ਡਰਾਈਵਰੀ ਕਰਦੇ ਪਏ ਨੇ, ਅੱਕਿਆ ਪਿਆ। ਅੱਗੋਂ ਰਾਸਤਾ ਸਾਫ਼ ਹੈ, ਪਰ ਇਸ ਪਿੱਛੇ ਤੇ ਸਾਡੇ ਮੀਂਹ ਪਿਆ ਕਾਫੀ ਜੀ, ਤਾਂ ਕਰਕੇ ਇੱਧਰ ਵੀ ਪਾਣੀ ਇਕੱਠਾ ਹੋ ਗਿਆ। ਹੌਲੀ ਚਲਾਈ ਮਾਮਾ, ਉਹ ਡਿੱਗ ਗਿਆ ਨਾ ਤੇ ਪੈਂਟਾਂ ਪੂੰਟਾਂ ਦਾ ਨਾਸ ਵੱਜ ਜਾਣਾ। ਸੜਕਾਂ ਦੇਖੋ ਜੀ। ਤੇ ਦੇਖਦੇ ਹਾਂ ਬਾਕੀ ਕਿੱਦਾਂ ਦਾ ਰਹਿੰਦਾ ਹਿਸਾਬ ਕਿਤਾਬ ਆ। ਬਾਕੀ ਦੇਖਦੇ ਹਾਂ ਗਾਇਸ ਕਿਵੇਂ ਦਾ ਰਹਿੰਦਾ। ਗਾਇਸ, ਵਿਊ ਚੈੱਕ ਕਰੋ ਜੀ ਨਹਿਰ ਦਾ। ਮੈਂ ਕਹਿੰਦਾ ਪਾਣੀ ਛਲ ਛਲ ਕਰਦਾ ਜਾ ਰਿਹਾ। ਪਤਾ ਨਹੀਂ ਕਿਹੜੀ ਨਹਿਰ ਹੈ। ਪਾਣੀ ਚੈੱਕ ਕਰੋ, ਜਿੱਦਾਂ ਡੈਮ ਵਾਂਗੂ ਬਣਿਆ ਹੋਇਆ। ਤੇ ਇੱਥੋਂ ਦੀ ਅਸੀਂ ਸਿੱਧਾ ਹੀ ਜਾਣਾ ਹੁਣ ਅੱਗੇ। ਆਹ ਰੋਡ ਚੈੱਕ ਕਰੋ, ਨਹਿਰ ਬੜੀ ਖਤਰਨਾਕ ਜੀ। ਤੇ ਆਹ ਪਿੰਡ ਦਾ ਆਪਣੇ ਨਜ਼ਾਰਾ ਜੀ। ਦੰਦ ਕੱਢ ਕੇ ਦਿਖਾ ਦੇ।
ਇਹਨੂੰ ਮੈਂ ਬੜੀ ਵਾਰੀ ਕਿਹਾ, ਗੁਰਜਿੰਦਰ ਲਾ ਦੇ ਇੱਕ ਵਾਰੀ ਬ੍ਰੇਕ ਲਾ ਦੇ ਫਿਰ। ਹਾਂ, ਦੇਖਿਆ ਅੜਦਾ ਵਿੱਚ ਯਾਰ, ਇਲਾਕਾ ਬੜਾ ਜੰਗਲ ਏਰੀਆ ਲੱਗ ਰਿਹਾ, ਜੰਗਲ ਏਰੀਆ ਹੀ ਲੱਗ ਰਿਹਾ ਇਹ ਸਾਰਾ। ਦੇਖਦੇ ਆ ਕਿਹੜੇ ਪਾਸੇ। ਚੁੱਪ ਕਰ ਗਾਣਾ, ਇੱਧਰ ਮੱਝਾਂ ਚੈੱਕ ਕਰਾ ਦਈਏ ਪਹਿਲਾਂ। ਬੜਾ ਸੋਹਣਾ ਵਿਊ ਬਣਿਆ ਹੋਇਆ ਇੱਥੋਂ ਦਾ। ਓਏ ਹੋਏ, ਬ੍ਰੇਕ ਐ ਲੱਗਦੀ ਹੁੰਦੀ ਹੈ।
ਬਣਿਆ ਉਹ ਇੱਧਰ ਜਾਣਾ ਸੀ।
ਓਏ ਯਾਰ, ਓਏ ਇੱਥੋਂ ਬਿਜਲੀ ਬਣ ਰਹੀ ਹੈ ਇਸ ਟਾਈਮ। ਹਾਂ ਹਾਂ, ਪਿੱਛੇ ਕਿੱਥੇ ਗੇਅਰ ਤਾਂ ਕੱਢੋ ਭਾਈ।
ਆਲਾ ਪਿੱਛੇ ਵਿੱਚ
ਓਏ ਹੋਏ, ਗੁਰਜਿੰਦਰ ਹੋ ਗਿਆ ਯਾਰ।
ਓਏ ਜਲਦੀ ਵਾ, ਜਲਦੀ ਵਾ।
ਚੱਲ ਯਾਰ, ਰਾਸਤਾ ਪਤਾ ਨਹੀਂ ਕਿਹੜੇ ਰਾਹ ਤੋਂ ਪਾਈ ਜਾਂਦਾ ਇਹ ਉਤਰਾ।
ਸਾਲਿਆ ਮੈਂ
ਪਹੁੰਚ ਗਏ ਸਰ ਜੀ, ਮੰਮੀ ਮੈਂ ਪਹੁੰਚ ਗਿਆ। ਆਈ ਸਾਈਕਲ ਲੱਗੇ ਆਪਾਂ। ਬੜੇ ਓ ਸ੍ਰੀ ਅਕਾਲ ਅੱਗੇ ਦੇਖ, ਉਹ ਮੋਂਕੀ ਓਏ, ਰੁਕਿਆ ਰੁਕਿਆ, ਮੋਂਕੀ ਭਰਾ ਪੈ ਜਾਣਾ ਇਹਨਾਂ ਨੇ। ਕੱਢ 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 ਮਾਮਾ, ਹੌਲੀ ਚਲਾ। ਮੋਂਕੀ ਦਿਖਾਈ, ਫੋਨ ਖਿੱਚ ਲੈਂਦੇ ਹੁੰਦੇ ਨੇ। ਆਹ ਚੈੱਕ ਕਰੋ ਜੀ। ਉਹ ਚੱਲ ਮਾਮਾ, ਮਾਮਾ ਰਹੇਗਾ
ਤੂੰ ਕਰਦਾ ਇਹ ਸਾਲਿਆ।
ਡਰਦਾ, ਫੋਨ ਖਿੱਚ ਕੇ ਲੈ ਆ, ਵਿੱਚ ਚਪੇੜਾਂ ਮਾਰ ਜਾਂਦੇ ਹੁੰਦੇ ਨੇ ਨਾਲੇ। ਓਏ ਉਹਦੇ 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 ਕਿੱਦਾਂ ਬੈਠਾ ਈ।
ਉਹ ਬਾਹ ਮੇਰਾ ਦਾ ਜਾ ਤੂੰ
ਉਹਨੇ ਪਾਵਰਾਂ ਦਾ ਨਸ਼ਾ ਮਾਮਾ, ਉਹਨੇ ਤੇ ਕਹੀ ਜਾਂਦਾ ਨੇ। ਮੌਂਕੀ ਮੌਂਕੀ ਬੈਠੇ ਹੋਏ ਨੇ ਇੱਧਰ। ਇਹਨੇ ਮੇਰਾ ਫੋਨ ਖੋਹਣਾ ਨੇ, ਚਪੇੜਾਂ ਵੱਖਰੀਆਂ ਮਾਰਨੀਆਂ ਮੇਰੇ। ਗਾਇਸ, ਗੁਰਦੁਆਰੇ ਪਹੁੰਚ ਗਏ ਆਪਾਂ, ਰਾੜਾ ਸਾਹਿਬ ਗੁਰਦੁਆਰਾ। ਆਹ ਦੇਖੋ ਤੁਸੀਂ, ਅਜੇ ਜਾ ਰਹੇ ਆ, ਰਾਹ ਦੇ ਵਿੱਚ ਆ। ਤੇ ਆ ਚੈੱਕ ਕਰੋ ਸਾਰਾ ਗੁਰਦੁਆਰਾ ਹੈ। ਕਿੱਥੇ ਗੱਡੀਆਂ ਪਾਰਕ ਕਰ ਦਈਏ, ਪਾਰਕਿੰਗ ਕਰਕੇ ਨਾ ਗਏ ਬਸ। ਇਹ ਫੇਰ ਚਲੀਏ ਅੱਗੇ। ਹੈ ਲਾ ਦੇ, ਸਿੱਧਾ ਕਰਕੇ ਲਾ। ਓਏ ਹੋਏ, ਮੋਟਰਸਾਈਕਲ ਲਾ ਦੇਵੇ ਮੁੰਡਾ। ਚੱਕੋ ਜੀ,
ਔਰ ਪਹੁੰਚ ਗਏ ਆ ਜੀ।
ਆ ਗਏ ਆ ਜੀ ਅਸੀਂ। ਪੱਗ ਯਾਰ ਏਦਾਂ ਪੱਗ 'ਚ ਹੋਰ ਜਿਹਾ ਰੰਗ ਲੱਗਦਾ ਨਾ।
ਉਹ ਡਾਰਕ ਬਲੂ ਲੱਗਦਾ।
ਗੁਰਦੁਆਰਾ ਰਾੜਾ ਸਾਹਿਬ ਪਹੁੰਚ ਗਏ ਜੀ ਅਸੀਂ। ਹੁਣ ਮੱਥਾ ਮੁੱਥਾ ਟੇਕਦੇ ਹਾਂ ਅੰਦਰ ਜਾ ਕੇ।
ਚਲੋ ਜੀ।
ਤੇ ਸਾਨੂੰ ਟਾਈਮ ਦੇਖ ਸਕਦੇ ਹੋ ਤੁਸੀਂ 11:30 ਵਜੇ, ਮਤਲਬ ਹਾਂ 9:30 ਵੱਜ ਗਏ ਸੀ ਸਾਨੂੰ।
11:30। 9 ਵਜੇ ਨਿਕਲੇ ਸੀ।
9:30 ਵਜੇ ਅਸੀਂ ਉੱਥੋਂ ਵੀ ਤੁਰੇ ਸੀ, 9:30 ਵਜੇ ਤੋਂ 11:30 ਵਜੇ 2 ਘੰਟੇ ਲੱਗ ਗਏ ਸਾਨੂੰ। ਤੇ ਦੇਖਦੇ ਹਾਂ ਜੀ, ਚੱਲਦੇ ਹਾਂ। ਹਾਂ ਟਾਈਮ ਇੱਧਰ ਰੱਖ,
ਕਿੱਧਰ?
ਐਵੇਂ ਖਿੱਚ ਕੇ ਨਾ ਐਂ ਹੀ ਜਾਣਾ।
ਉਹ ਕੋਈ ਨਹੀਂ ਕਰ ਸਕਦਾ ਇੱਥੇ। ਗਾਇਸ ਹੋਰ ਗੱਲਾਂ 'ਚ ਗੱਲਾਂ ਸਮਾਰਟ ਤੇ ਮੈਂ ਲੱਗ ਰਿਹਾ।
ਹਾਂਜੀ ਗਾਇਸ, ਸਮਾਰਟ ਤੂੰ ਖੁਦ ਦੇਖ,
ਨਹੀਂ ਤੂੰ ਦੇਖ ਹੈ ਕੋਈ ਮੁਝਸੇ ਸਮਾਰਟ।
ਤੂੰ ਖੁਦ ਦੇਖ, ਬੈਕ ਚਲਾ। ਆ ਦੇਖੋ ਵਿਊ ਚੈੱਕ ਕਰ ਸਕਦੇ ਹੋ ਤੁਸੀਂ ਗੁਰਦੁਆਰਾ ਰਾੜਾ ਸਾਹਿਬ। ਆਹ ਆਪਾਂ ਹੱਥ ਹੁੱਥ ਧੋ ਲਈਏ, ਮੂੰਹ ਹੱਥ ਧੋ ਕੇ ਤੇ ਫਿਰ ਚੱਲਦੇ ਆ ਅੰਦਰ। ਆ ਗੁਰਜਿੰਦਰ ਫੜੀ ਓਏ, ਹੱਥ ਧੋ ਲਈਏ।
ਅੰਦਰ ਜਾ ਕੇ ਅੰਦਰ ਤੋਂ ਹੱਥ ਧੋਣੇ ਆ।
ਆਓ ਰੇ, ਇੱਥੋਂ ਹੀ ਧੋ ਲੈਣਾ।
ਤੇਰਾ ਧੋਣੇ ਆ।
ਫੜ ਇਹਨੂੰ।
ਵੱਡੇ ਵਲੋਗਰ ਵੇ ਆਂਦੀ ਆਪ।
ਮੂੰਹ ਗਰਮ ਹੋ ਗਿਆ। ਜੋੜੇ ਜਮਾ ਕਰਾ ਕੇ ਨਾ ਫਿਰ ਚੱਲਦੇ ਆ। ਆਪਣੇ ਵੀ ਲਾ ਲਵਾਂ ਮੈਂ। ਜਮਾ ਕਰਾਉਣ ਗਿਆ ਜੋੜੇ।
ਉਹ ਵਿਊ ਤਾਂ ਆ ਮੈਂ ਪਿੱਛੇ ਗੁਰਦੁਆਰਾ ਸਾਹਿਬ
ਵਿਊ ਦੇਖ ਸਕਦੇ ਹੋ ਤੁਸੀਂ, ਦਿਖਾਇਆ।
ਚੇਂਜ ਕਰਤਾ ਉੱਥੋਂ ਬਹੁਤ ਜ਼ਿਆਦਾ ਮੈਂ।
ਇੰਨੇ ਚਿਰਾਂ ਬਾਅਦ ਆਇਆ ਤੇ ਬਣ ਤਾਂ ਜਾਣਾ ਹੀ ਸੀ।
ਇਹ ਤਾਂ ਬੰਦਾ ਸੀਗਾ।
ਅੰਧ ਭਾਈ ਨੂੰ ਪ੍ਰਸ਼ਾਦ ਮਿਲਿਆ ਸਮੋਸੇ ਦਾ, ਮੈਨੂੰ ਵੀ ਮਿਲਿਆ। ਅਸੀਂ ਖਾਣ ਨਹੀਂ ਭਾਈ ਇੱਧਰ ਅਸੀਂ ਆ ਬੈਠੇ ਆ ਜੀ, ਹੁਣ ਲੰਗਰ ਪਾਣੀ ਛਕ ਕੇ ਹੁਣੇ ਆ ਕੇ ਬੈਠੇ ਆ ਅਸੀਂ।
हेलो गाइस, कैसे हो आप लोग?
ਕੋ ਕਹਿਣਾ ਚਾਹੋਗੇ ਗੁਰਜਿੰਦਰ ਭਾਈ?
ਹਾਂਜੀ ਭਾਈ।
ਭਾਈ
ਭਾਈ ਨੀਂਦ ਆ ਰਹੀ ਹੈ।
ਧੁੱਪ ਬੜੀ ਹੋਈ ਪਈ ਹੈ। 5 ਮਿੰਟ ਠੀਕ ਹੈ, ਫੇਰ ਚੱਲਦੇ ਆ। ਤੇ
ਇੱਧਰ ਦੇਖੋ ਤੁਸੀਂ ਵਿਊ ਸਾਰਾ।
ਥੋੜੀ ਦੇਰ ਰੈਸਟ ਕਰਕੇ ਫਿਰ ਅਸੀਂ ਨਿਕਲਣ ਲੱਗਿਆ ਜੀ। ਹੁਣ ਗੁਰਦੁਆਰਾ ਰਾੜਾ ਸਾਹਿਬ ਤੋਂ ਅਸੀਂ ਮੱਥਾ ਮੁੱਥਾ ਟੇਕ ਲਿੱਤਾ, ਲੰਗਰ ਪਾਣੀ ਛਕ ਲਿਆ, ਸਾਰੇ ਪਾਸੇ ਮੱਥਾ ਟੇਕ ਕੇ। ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਜੀ। ਜੇ ਕਿਸੇ ਨੇ ਆਣਾ ਹੋਵੇ ਤਾਂ ਲੁਧਿਆਣੇ ਵੱਲ ਪੈਂਦਾ ਇਹ, ਲੁਧਿਆਣੇ ਤੋਂ ਫਗਵਾੜਾ ਵਗੈਰਾ ਟੱਪ ਕੇ ਸਾਰਾ, ਜਲੰਧਰ ਤੋਂ ਇਹ 190 ਕਿਲੋਮੀਟਰ ਪੈ ਜਾਂਦਾ ਹੈ। 2-2.5 ਘੰਟੇ ਦਾ ਰਾਸਤਾ ਹੈ। ਹੁਣ ਨਿਕਲੀਏ ਜੀ ਅਸੀਂ ਬੁਰਜ ਪਾ ਲੈਣ ਬਸ, ਫਿਰ ਅਸੀਂ ਚੱਲੇ ਆ ਹੁਣ। ਵਾਹ, ਇਹਨੇ ਵੀ ਬੂਟ ਬਾਟ ਪਾ ਲਏ ਨੇ, ਫਿਰ ਨਿਕਲੀਏ ਜੀ। ਚਲੋ ਜੀ, ਲੋ ਜੀ ਆ ਗਏ ਅਸੀਂ ਬਾਹਰ। ਹੁਣ ਚੱਲੇ ਆ ਅਸੀਂ ਮਾੜਾ ਮੋਟਾ ਮਾਰਕੀਟ 'ਚ ਘੁੰਮ ਕੇ ਫਿਰ ਅਸੀਂ ਨਿਕਲੀਏ ਘਰਾਂ ਨੂੰ। ਟਾਈਮ ਹੋ ਗਿਆ 1 ਵੱਜ ਗਿਆ। ਬਾਅਦ ਤੋਂ ਤੁਰਨ ਲੱਗਿਆ ਹੁਣ ਅਸੀਂ, ਦੇਖਦੇ ਆ ਤੇ ਕੀ ਕੀ ਹੈਗਾ। ਲਓ ਜੀ,
ਅੱਜ ਆਪਾਂ ਕੀਤੀ ਹੈ ਜੀ ਸ਼ੋਪਿੰਗ।
ਹੁਣ ਚਲੀਏ ਗਾਇਸ ਆਪਾਂ ਵਾਪਸ। ਗੁਰਜਿੰਦਰ ਚੱਲਿਆ ਮੋਟਰਸਾਈਕਲ ਲੈਣ। ਓਏ ਇੰਨੀ ਅੱਗੇ ਲਾਇਆ ਜੀ ਆਪਾਂ। ਤੇ ਹੁਣ ਮੋਟਰਸਾਈਕਲ ਲੈ ਕੇ ਤੇ ਆਪਾਂ ਚੱਲੀਏ। ਅੱਜ ਅਸੀਂ ਸ਼ੋਪਿੰਗ ਕੀਤੀ ਹੈ ਜੀ, ਆਹ ਚੈੱਕ ਕਰੋ। 2 ਪਜਾਮੇ ਲਏ ਨੇ ਮੈਂ, ਗੁਰਜਿੰਦਰ ਭਾਈ ਨੇ ਇੱਕ ਪਜਾਮਾ, 2 ਟੀ-ਸ਼ਰਟਾਂ। ਅੱਜ ਪੈਸੇ ਲਵਾ ਦੇ ਪੰਪ ਦੇ ਵਿੱਚ ਮੈਂ ਭਾਈ ਨੇ ਕਰ
ਯਾਰ ਇੱਕ ਜ਼ਿੰਦਗੀ 'ਚ ਇੱਕ ਅੱਧੀ ਪੈਸੇ ਖਰਚਣੇ ਹੁੰਦੇ ਆ ਜੀ, ਦੱਸੋ। ਪੈਸੇ ਆਉਂਦੇ ਜਾਂਦੇ ਰਹਿਣੇ ਆ, ਮੌਜਾਂ ਕਰੋ ਭੈਣ ਦੀ।
ਮੈਂ ਪੰਪ ਦਿੱਤਾ ਇਹਨੂੰ, ਇਹਨੇ ਪੰਪ ਦੇ ਵਿੱਚ ਆ ਕੇ ਇਹਨੇ 2 ਪਜਾਮੇ ਲੈ ਲਿੱਤੇ ਨੇ। ਯਾਰ ਇਹ ਕਹਿੰਦਾ ਕੋਈ ਲੈ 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 ਲੈ, ਮੈਨੂੰ ਵੀ ਇੱਕ ਟੀ-ਸ਼ਰਟ ਲੈ ਦਿੱਤੀ ਇਹਨੇ, ਗਿਫਟ ਕਰਤੀ। ਮੈਂ ਕਿਹਾ ਚੱਲ ਕੋਈ ਨਹੀਂ, ਭਰਾ ਹੈ ਆਪਣਾ।
ਪਤਾ ਨਹੀਂ ਕਿੱਦਾਂ ਚੁੱਪ ਕਰੀ ਵਾ, ਨਹੀਂ ਤਾਂ ਹੁਣੇ ਇਹਨੇ ਬੋਲ ਪੈਣਾ ਸੀ। ਕੋਈ ਨਹੀਂ ਲੈ ਕੇ ਦਿੱਤਾ ਜੀ, ਨੰਗ ਹੈਗਾ ਇਹ। ਮੈਂ ਆਪਣੀ ਨਹੀਂ ਲੈ ਕੇ ਦਿੱਤਾ ਜੀ।
ਓ ਲਾਵਾ ਹੱਥ ਹੀ।
ਚਲੋ ਭਾਈ ਚਲੀਏ ਜੀ ਹੁਣ। ਆ ਸ੍ਰੀ ਅਕਾਲ। ਚਲੀਏ ਜੀ ਹੁਣ। ਉਹ ਬਾਜ਼ਾਰ ਤਾਂ ਮਾਮਾ ਇੱਧਰ ਲੱਗਿਆ ਹੋਇਆ ਹੈ, ਇੱਥੋਂ ਲੈ ਲੈ ਓਏ ਸੇਬ ਸੂਬ ਲੈਣੇ ਦਾ ਕੋਈ ਕੁਛ। ਖਾਲੀ ਹੱਥ ਨਹੀਂ ਜਾਈਦਾ ਡੰਗਰਾ, ਤੈਨੂੰ ਇਸ ਗੱਲੋਂ ਵੀ ਮੈਨੂੰ ਪੰਪ ਦੇਣਾ ਪੈਣਾ ਵੀ ਭੈਣ ਘਰੇ ਖਾਲੀ ਹੱਥ ਨਹੀਂ ਜਾਈਦਾ। ਆਪਣਾ ਇੱਧਰ ਭੈਣ ਦਾ ਘਰ ਹੈ ਜੀ, ਤੇ ਉੱਧਰ ਹੋ ਕੇ ਜਾਣਾ। ਗੁਰਜਿੰਦਰ ਕਹਿੰਦਾ ਸਰਪ੍ਰਾਈਜ਼ ਦੇਣਾ ਹੈ, ਕਹਿੰਦਾ ਸਰਪ੍ਰਾਈਜ਼ ਨੂੰ। ਮੈਂ ਕਿਹਾ ਤੂੰ ਬੜਾ ਯੂਕੇ ਤੋਂ ਆ ਗਿਆ ਤੇ ਲੈਂਡ ਹੋ ਕੇ ਤੇ ਸਰਪ੍ਰਾਈਜ਼ ਦੇਣਾ। ਆਹ ਵਿਊ ਚੈੱਕ ਕਰੋ ਇੱਧਰ ਦਾ ਤੁਸੀਂ, ਉਹ ਵੀ ਡੈਮ ਆ ਗਿਆ। ਇਧਰੋਂ ਦੀ ਆਪਾਂ ਨੇੜੇ ਪਏਗਾ ਗੁਰਜਿੰਦਰ। ਆਹ ਲਿਫਾਫੇ ਰੱਖ ਲਿਆ ਆਪਾਂ, ਪ੍ਰਸ਼ਾਦ ਲੈ ਲਿਆ ਸੀ ਥੋੜਾ ਜਿਹਾ। ਨਹੀਂ ਪੀਣਾ ਜੂਸ ਮੈਂ ਓਏ,
ਭਾਈ ਕੇਲੇ ਕੀ ਭਾਅ ਦੇ? ਕੇਲੇ
ਫਰੂਟ ਲੈ ਲਈਏ। ਓਏ ਹੋਏ ਹੋਏ, ਮੁੰਡਾ ਪੈਸੇ ਵਾਲਾ ਹੋ ਗਿਆ ਮੈਨੂੰ ਲੱਗਦਾ।
ਓਏ 100 ਦੇ 2 ਕਿਲੋ।
ਕਿਲੋ ਦੇ ਹਿਸਾਬ ਨਾਲ ਹੈ, 50 ਰੁਪਏ ਕਿਲੋ। ਕਿਲੋ ਦੇ ਕਿੰਨੇ ਚੜ੍ਹ ਜਾਣੇ ਆ?
ਕਿਲੋ ਦੇ ਕਿੰਨੇ? 7-8 7-8 ਕਿਲੋ ਦੀ ਹੁੰਦੇ ਆ।
ਦੇ ਯਾਰ ਦਰਜਨ ਦਾ ਹਿਸਾਬ ਨਹੀਂ ਹੁੰਦਾ। ਤੇ ਸੇਬ ਕਿੱਦਾਂ? ਦੱਸ ਓਏ। ਉਹ ਐਂ ਕਰ, ਸੇਬ ਤੇ ਕੇਲੇ ਮਿਕਸ ਕਰਾ ਕੇ ਲੈ ਲੈ 100 ਰੁਪਏ ਦੇ। ਸੇਬ ਤੇ ਕੇਲੇ ਮਿਕਸ ਕਰਾ ਕੇ ਲੈ ਲੈ 100 ਰੁਪਏ ਦੇ। 6-7 ਸੇਬ ਚੜ੍ਹ ਜਾਣੇ ਨੇ, 7-8 ਕੇਲੇ ਚੜ੍ਹ ਜਾਣੇ ਨੇ, ਲੈ ਲੈ।
ਮਿਕਸ ਹੋ ਜਾਣਗੇ ਦੋਨੋਂ।
ਉਹ ਮਿਕਸ ਨੂੰ ਮਾਮਾ ਕੀ ਦੱਸ, ਉਹਨੂੰ ਕਹਿ ਦੇ ਲੈ ਲੈ 100 ਰੁਪਏ ਕਿਲੋ।
ਕਰਾ ਯਾਰ ਜੋ ਕਰਾਉਣੇ ਫਿਰ ਜਿੱਦਾਂ ਹੁੰਦਾ ਹੀ ਕਰਾ।
ਇਧਰੋਂ ਕਰਦੇ ਆ ਦਰਜਨ ਕਰਦੇ ਆ ਰਿਹਾ ਪਿਆ ਜਿਹੜਾ ਛੋਟਾ ਜਿਹਾ ਦਰਜਨ ਕਿਲੋ।
ਕਿਲੋ ਹੋ ਗਏ 2 ਕਿਲੋ ਕਿਤੇ ਕਿਲੋ ਕਿਤੇ
ਮੇਰਾ ਭਰਾ ਗਲਿਆ ਨਾ ਹੋਵੇ ਕੋਈ।
2.5 ਕਿਲੋ ਕਰਾਏ ਇਹਨਾਂ ਨੇ ਮਾਮਾ। ਮੈਂ ਕਿਹਾ 2 ਕਿਲੋ ਆਪੋ ਆਪਣੇ ਇੰਨੇ ਕਿਲੋ ਕਿਤੇ ਥੋੜੇ ਨਹੀਂ।
ਕਿੰਨੇ ਆ? ਹੋ ਗਏ ਕਿਲੋ? ਚੱਕ ਬਈ 100 ਰੁਪਿਆ ਦੇ ਦੇ। ਇੱਕੋ ਜੀ ਕਰ ਦਿਓ ਯਾਰ ਭਾਈ, ਇੱਕੋ ਜੀ ਪਾ ਦੇ।
ਇੱਕੋ ਜਿਹੀ ਵਾਲੇ ਯਾਰ।
ਨਹੀਂ ਨਹੀਂ, ਇਹਦੇ ਲਿਫਾਫਾ ਪਾ ਦੇਣਾ, ਇੱਕੋ ਕਰ ਦੇ ਲਿਫਾਫਾ, ਦੋ ਦੋ ਕਿੱਦਾਂ ਫੜਾਂਗੇ?
ਐਪਲ ਥੋੜੇ
ਸਾ ਯਾਰ ਸਾਡੇ ਹੀ ਨੇ ਸੇਬ, ਲਿਆ ਫੜਾ ਦੇ, ਧੰਨਵਾਦ।
ਬਾਜਰਾ ਪੈ ਰਿਹਾ।
ਚਲੀਏ ਜੀ। ਅੱਜ ਮੁੰਡਾ ਨੰਗਾ ਕਰ ਦੇਣਾ ਆਪਾਂ ਪੈਸੇ ਖਰਚਾ ਖਰਚਾ ਕੇ।
ਸਾਲਿਆ ਆਈਡੀ ਵੀ ਖੋਲ ਲਈ ਜਮਾਟੋ ਦੀ।
ਉਹ ਇਹਦਾ ਜੋਮੈਟੋ ਦੇ ਪੈਸੇ ਖਾਈ ਜਾਂਦਾ ਓਏ, ਇਹ ਤਾਂ ਜੋਮੈਟੋ ਦੇ ਪੈਸੇ ਖਾਈ ਜਾਂਦਾ ਜਿਹੜੇ ਇਹਨੇ ਦੋ ਨੰਬਰੀ ਦੇ ਪੈਸੇ ਸੀਗੇ ਇਹਦੇ। ਚੱਲ ਕੋਈ ਨਾ, ਜੋਮੈਟੋ ਕੰਪਨੀ ਵੀ ਆਪਣੀ ਹੈ, ਕਿਹੜਾ ਬਾਹਰ ਦੀ ਹੈ। ਕਿਉਂ ਗੁਰਜਿੰਦਰ? ਲਓ ਜੀ, ਹੁਣ ਚੱਲੇ ਆ ਜੀ, ਇੱਕ ਹੋਰ ਥਾਂ ਮੱਥਾ ਟੇਕਣਾ ਨਾ ਭੈਣ ਘਰੇ। ਯਾਰ ਇਹ ਕਿਹੜੀ ਸਾਈਡ ਲੈ ਆਇਆ ਮਾਮਾ ਤੂੰ? ਕਿੱਡੇ ਕਿੱਡੇ ਡਰਮ ਬਣੇ ਹੋਏ ਨੇ, ਕਿੱਥੇ ਘਰ?
ਇਹ ਗੇਟ ਬੰਦ
ਲਓ ਜੀ, ਆਪਾਂ ਆ ਗਏ ਘਰ। ਮੁੰਡਾ ਕਹਿੰਦਾ ਸਰਪ੍ਰਾਈਜ਼ ਦੇਣਾ। ਕਿੱਥੇ ਘਰ ਕਿਹੜਾ?
ਆ ਰਿਹਾ।
ਚਲੋ ਫਿਰ ਲਾਓ ਗੱਡੀ, ਬੂਹਾ ਖੁੱਲਾ ਹੀ ਹੈ। ਉਹ ਤੇਰੀ ਨੂੰ। ਓਏ ਆਪਾਂ ਆ ਗਏ ਜੀ ਘਰੇ। ਕੁੱਤੇ ਵੀ ਵਧੀਆ, ਤੂੰ ਦੱਸ।
ਗਾਇਸ, ਆਪਾਂ ਪਹੁੰਚ ਚੁੱਕੇ ਆਂ ਜੀ।
ਆਪਾਂ ਇੱਧਰੋਂ ਤੁਰਦੇ ਹਾਂ ਹੁਣ ਥੋੜੀ ਦੇਰ ਦੇ ਵਿੱਚ। ਓਏ ਆ ਵਲੋਗ ਤਾਂ ਨਹੀਂ ਦਿਖਾਉਂਦਾ ਹੁੰਦਾ ਇਹਨਾਂ ਨੂੰ। ਲੱਤ ਮਾਰ ਇਹਦੇ, ਲੱਤ ਮਾਰ ਦੇ।
ਓਏ ਨਹੀਂ,
ਮਾਰ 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 ਮਾਰ, ਇੱਕ ਹੋਰ, ਇੱਕ ਹੋਰ, ਖਿੱਚ ਕੇ ਮਾਰ। ਦੋਵੇਂ ਮਾਰ, ਦੋਵੇਂ ਮਾਰ, ਦੋਵੇਂ ਲੱਤਾਂ ਮਾਰ, ਦੋਵੇਂ ਦੋਵੇਂ ਮਾਰ ਚੱਕ।
ਰਾਵਣ ਤਾਂ ਮੈਂ ਕੁੱਟੀ ਜਾਂਦਾ ਓਏ।
ਸ਼ਾਬਾਸ਼। ਆਇਆ ਹੁਣ ਤੈਨੂੰ ਇਨਾਮ ਦਵਾਂ ਮੈਂ, ਆਇਆ। ਮੋਗੈਂਬੋ
ਨਹੀਂ ਐ।
ਜਿੰਮ ਲਾ ਕੇ ਆਇਆ ਉਹ, ਤਾਂ ਹੀ ਤੈਨੂੰ ਕੁੱਟ ਰਿਹਾ।
ਓਏ ਉਹ ਗੁਰਦੁਆਰੇ ਓਏ ਗੁਰਦੁਆਰੇ ਤੇ ਮਾਰਤੀ ਜਾਂਦੇ।
ਛਾਤੀ ਫੇਹਤੀ ਮੁੰਡੇ ਦੀ।
ਹਾਈ।
ਉਹ ਤੈਨੂੰ ਥੱਲੇ ਸੱਟਤਾ ਹੀ। ਗਾਇਜ਼, ਆਪਾਂ ਚੱਲੇ ਹਾਂ ਹੁਣ ਜੀ ਘਰਾਂ ਨੂੰ ਵਾਪਸ, ਤੇ ਉਧਰੋਂ ਦੀ ਵੀ ਅਸੀਂ ਆ ਗਏ ਸੀ, ਨਿਕਲ ਆਏ ਸੀ। ਬਸ ਹੁਣ ਇੱਥੋਂ ਦੀ ਅਸੀਂ ਜਲੰਧਰ ਹੀ ਚੱਲੇ ਹਾਂ ਸਿੱਧਾ, ਤੇ 2-2.5 ਘੰਟੇ ਦਾ ਸਫ਼ਰ ਹੈਗਾ ਸਾਡਾ। ਟਾਈਮ ਹੋਇਆ ਜੀ 3:30 ਹੋਏ ਨੇ, 5:30 6 ਵਜੇ ਤੱਕ ਆਪਾਂ ਘਰੇ ਹੋਵਾਂਗੇ, ਤੇ ਬਣੇ ਰਹੋ ਵਲੋਗ ਦੇ ਵਿੱਚ।
ਪਹੁੰਚ ਗਏ ਆ ਜਲੰਧਰ। ਇੱਕ ਵਾਰੀ ਫੇਰ ਤੁਹਾਨੂੰ ਯਾਦ ਦਵਾ ਦਈਏ, ਇਹ ਸਾਡਾ ਮੈਕਡੋਨਲਡਸ, ਉਹ ਰਿਹਾ ਸਾਡਾ ਐਮਬੀਡੀ ਮਾਲ, ਜਿੱਥੇ ਆਪਾਂ ਗੇੜੀ ਲਾਣ ਆਉਂਦੇ ਆ, ਕੁੜੀਆਂ ਦੇਖਣ ਆਉਂਦੇ ਆ। ਇਹ ਜਿਹੜਾ ਮੁੰਡਾ ਹੈਗਾ, ਇਹ ਕੁੜੀਆਂ ਦੇਖਣ ਆਉਂਦਾ ਹੈ।
ਮੈਂ ਨਹੀਂ ਆਉਂਦਾ, ਤੂੰ ਮੈਨੂੰ ਲੈ ਕੇ ਆਨਾ ਗਿਆਨੀ, ਮੈਂ ਆਨਾ ਦੱਸੀ ਜਰਾ।
ਠੀਕ ਹੈ ਜੀ। ਆਪਾਂ ਗਾਇਸ BMC ਚੌਂਕ ਟੱਪ ਗਏ ਆ। ਇੱਥੇ ਭੈਣ ਦੇ ਯਾਰ ਖੜੇ, ਫੁੱਫੜ ਖੜੇ ਹੁੰਦੇ ਆ।
ਸਤਿ ਸ੍ਰੀ ਅਕਾਲ।
ਇੱਧਰ ਮੋਟਰਸਾਈਕਲ ਖੜਾ ਹੀ, ਇੱਧਰ ਪਾ ਗਲੀ 'ਚ। ਓਏ ਇੱਧਰ ਗਲੀ 'ਚ ਪਾ ਸਾਲਿਆ। ਰੋਕਿਆ ਨਾ ਤੇ ਇਹਨੇ ਹੈ ਨਹੀਂ, ਪਰ ਫੇਰ ਵੀ ਗਲੀ 'ਚ ਪਾ। ਰੋਕਣਾ ਤੇ ਉਹਨੇ ਹੈ ਨਹੀਂ, ਪਰ ਫੇਰ ਵੀ ਗਲੀ 'ਚ ਪਾ।
ਲੱਗਦਾ ਕੁਛ ਨਹੀਂ ਰੋਕੇਗਾ ਜਿਹੜਾ ਕੁਛ।
ओ इसका उसका ना किसका है, जाने कितना है जिंदा है। ਗਾਇਸ, ਲੱਗਦਾ ਤਗੜਾ ਹੀ ਮੀਂਹ ਪਿਆ ਜਲੰਧਰ ਦੇ ਵਿੱਚ, ਬਾੜ ਆਈ ਲੱਗਦੀ ਏ ਇੱਥੇ ਜਲੰਧਰ ਦੇ ਵਿੱਚ।
ਬਾਹਰ ਆਈਏ ਮੈਂ ਸੜਕਾਂ 'ਚ ਆਇਆ ਤੇ ਪਾਣੀ ਆ ਗਿਆ ਗਾਇਸ। ਅਸੀਂ ਕੁਝ ਘੰਟਿਆਂ ਲਈ ਚਲੇ ਗਏ ਜਲੰਧਰੋਂ ਬਾਹਰ ਤੇ ਜਲੰਧਰ ਚ ਆ ਗਈ ਬਾੜ। ਸਾਨੂੰ ਲੱਗਦਾ ਸਾਡੇ ਘਰ ਘੁਰ ਨਾ ਰੁੜ ਗਏ ਹੁਣ। ਅਸੀਂ ਉਹ ਵੀ ਹੁਣ ਜਾ ਕੇ ਚੈੱਕ ਕਰਨੇ ਨੇ ਗਾਇਸ।
ਉਹ ਭੈਣ ਦੀ ਆ
ਤੁਸੀਂ ਸੜਕਾਂ ਤੇ ਪਾਣੀ ਚੈੱਕ ਕਰ ਸਕਦੇ ਹੋ, ਪਾਣੀ ਬਹੁਤ ਹੋਇਆ ਪਿਆ ਸੜਕਾਂ ਤੇ।
ਬਾੜ ਆਈ ਹੈ ਗਾਇਸ। ਸਾਈਆਂ ਨੇ ਦੇ
ਬਸ ਇਹਦੀ ਸਹੇਲੀ ਦਾ ਘਰ ਨਾ ਰੁੜ ਗਿਆ ਹੋਵੇ।
ਕਰੋ ਗਾਇਸ, ਇੰਨਾ ਪਾਣੀ ਇੰਨਾ।
ਪਾਣੀ ਪਾਣੀ ਚੈੱਕ ਕਰੋ ਤੇ
ਉਹ ਤੇਰੀ ਉਹ ਭੈਣ ਦੀ। ਚੰਗਾ ਪਾਣੀ ਲਗਾ ਦਰਾਈ ਲਾ ਲਿਆ।
ਗਾਇਸ ਖੰਭਾ ਵੀ ਦੇਖ ਲਿਆ ਕਰੋ। ਵਾਹ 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 ਵਾਹ। ਕੁੱਤੜ ਭੈਣ ਦੇ ਚੁੱਗੇ ਹੋ ਗਏ ਨੇ ਮੇਰੇ, ਡੈਂਟ ਕਢਾਣੇ ਪੈਣੇ ਨੇ।
ਗਾਇਸ, ਚੈੱਕ ਕਰੋ ਵਿਊ, ਚੈੱਕ ਕਰੋ, ਚੈੱਕ। ਹੋਇਆ ਗਿਆ। ਇਹਨਾਂ ਨੇ ਪੱਥਰ ਕਿਉਂ ਲਾ ਦਿੱਤੇ ਇੱਥੇ? ਉਹਦੇ ਪੱਥਰ ਲਾਈ ਵੇ। ਬ੍ਰੇਕ ਲਾਓ ਗਾਇਸ। ਇਹਨੂੰ ਕਹਿੰਦੇ ਆ ਗਾਇਸ ਗੁਰੂ ਨਾਨਕ ਮਿਸ਼ਨ ਚੌਂਕ।
ਅਸੀਂ ਲਾਈਟਾਂ ਬਹੁਤ ਤੋੜਦੇ ਆ ਗਾਇਸ ਹੁਣ ਵੀ।
ਗਾਇਸ, ਇਹਨੇ ਨਾਕਾ ਤੋੜਿਆ ਗਾਇਸ। ਗਾਇਸ, ਇਹਨੇ ਨਾਕਾ ਤੋੜਿਆ ਗਾਇਸ।
ਉਹ ਤੇ
ਬਰਗਰ ਕਿੰਗ ਆ ਗਿਆ ਗਾਇਸ। ਗਾਇਸ, ਹਸਪੀਟਲ ਆ ਗਿਆ ਗਾਇਸ।
ਪਰ ਅਸੀਂ ਰੇੜੀ ਵਾਲੇ ਤੋਂ ਖਾਂਦੇ ਆ ਗਾਇਸ।
ਗਾਇਸ, ਰੇੜੀ ਵਾਲੇ ਕੋ ਖੜੇ ਆ ਗਾਇਸ।
ਅਸੀਂ ਹਸਪਤਾਲ ਆਉਣਾ ਤੇ ਇੱਧਰ ਆਇਓ
ਗਾਇਸ, ਆਲਟੀਐਸ ਹਸਪੀਟਲ ਆ ਗਿਆ ਗਾਇਸ। ਗਾਇਸ, ਮੈਕਡੋਨਲਡ ਆ ਗਿਆ ਗਾਇਸ।
ਗਾਇਸ। ਅਸੀਂ ਗਲੀ ਚ ਆ ਗਏ ਹਾਂ।
ਆਪਾਂ ਫਾਈਨਲੀ ਪਹੁੰਚ ਗਏ ਆ ਜਲੰਧਰ, ਯਾਨੀ ਆਪਣੇ ਘਰ ਦੇ ਅੰਦਰ। 5:20 ਹੋ ਗਏ ਨੇ, ਆਪਾਂ 5:25 ਤੇ ਆਪਣੇ ਘਰੇ ਪਹੁੰਚ ਜਾਣਾ ਹੈ। ਗਾਇਸ, ਆਪਾਂ ਪਹੁੰਚ ਚੁੱਕੇ ਆ ਫਤਿਹ ਦੇ ਘਰ, ਪਾਲਾ ਗਲੀ ਚ ਪਾਲਾ।
घर में आ गए हैं गाइस।
ਆਪਾਂ ਪਹੁੰਚ ਗਿਆ ਘਰ ਦੇ ਅੰਦਰ, ਗਲੀ ਦੇ ਅੰਦਰ।
ਪਹਿਲਾਂ ਜਲੰਧਰ ਤੇ ਗਲੀ ਦੇ
ਅੰਦਰ ਹੁਣ ਜਾਵਾਂਗੇ ਘਰ ਦੇ ਅੰਦਰ।
Landing. Oh my God.
ਆਏ ਮਰ ਗਿਆ ਓਏ, ਓਏ
I break my bro. Why?
ਲਾ break.
You can't imagine this pain, bro.
I will, bro.
You have already have.
Yeah, I have pain this, sorry, I have feel this pain, bro.
Okay.
Yeah.
Enjoy.
I can't sit in 2 hours.
I can't explain it.
Bro, I can't sit.
You need any pillow?
No, bro. I have only stand.
Rounded pillow?
I have stand feel. So, you know. <laughs> Where is your ਸਤਿ ਸ਼੍ਰੀ ਅਕਾਲ ਮਾਤਾ, ਫੇਰ ਇੱਕ ਵਾਰੀ ਆ ਗਏ ਆਪਾਂ।
ਆਏ।
ਚੰਗਾ ਆਇਓ, ਰਾਤੀ ਜਾਣਾ।
ਚੰਗਾ ਹੀ ਆਇਆ ਵੇ ਅੱਜ, ਸਵੇਰੇ ਵੀ ਸੁੱਤਾ ਹੀ, ਹੁਣ ਵੀ ਸੁੱਤਾ।
ਤਾਂ ਹੀ ਰਹਿ ਜਾਣਾ।
ਓ ਗੰਜਿਆ ਆ ਗਿਆ, ਉੱਠ ਗਿਆ। ਸੋ ਫਾਈਨਲੀ ਗਾਇਜ਼ ਆਪਾਂ ਪਹੁੰਚ ਗਏ ਹਾਂ ਘਰ। ਤੇ ਜਿੱਦਾਂ ਵੀ ਤੁਹਾਨੂੰ ਕੀ ਕਹਿਣਾ ਅੱਗੇ, ਹਾਂ, ਤੇ ਤੁਹਾਨੂੰ ਜੇ ਸਾਡਾ ਵਲੌਗ ਵਧੀਆ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ।
ਲਾਸ਼ਾਂ ਵਿੱਚ ਕੀ ਨੇ ਹੁਣ ਕਿਆ।
ਤੇ ਆ ਹੁਣ ਲਾਸ਼ਾਂ ਵਿਛੜੀਆਂ ਇਦਾਂ ਸਾਡੀਆਂ। ਤੇ ਉਹ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ, ਤਦ ਤੱਕ ਲਈ good bye, see you, tata.